ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਬਾਈ ਲਾਲੇ ਕੋਲ ਪਹੁੰਚੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਤੋਕੜ ਤੇ ਚਾਰ ਗੱਭਣਾ, ਤਿੰਨ ਗੱਭਣਾ, ਇੱਕ ਤੋਕੜ, ਚਾਰ, ਕੁੱਲ ਚਾਰ ਵਹਿੜਾਂ ਜੀ ਸੇਲ ਆ ਬਾਈ ਦੀਆਂ।
ਤਿੰਨ ਗੱਭਣਾ, ਹਾਂ,
ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਲਾਲਾ, ਪਿੰਡ ਬੁੱਟਰਾ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
6284410416 ਜੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ ਵੈਗ ਸੀ ਮਾਲ ਜੀ।
ਹਾਂ, ਵੈਗੀਆਂ ਸੀ ਬਾਈ।
ਠੀਕ ਆ ਜੀ, ਇੱਕ ਨੰਬਰ ਤੋਂ ਬਾਈ HF ਤੋਂ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਜੀ?
ਦੂਜੇ ਸੂਏ ਸੂੰਦੀ ਆ ਬਾਈ ਇਹ, ਤੇ ਦਿਨ ਦੋ ਚਾਰ ਲਊਗੀ, ਹੋ ਸਕਦਾ ਰਾਤ ਨੂੰ ਵੀ ਸੂ ਪਵੇ, ਉੱਪਰ ਆਪਰਾ ਕਰਕੇ ਪਸ਼ੂ ਦਾ ਪਤਾ ਨਹੀਂ ਹੁੰਦਾਗਾ।
ਠੀਕ ਆ ਜੀ। ਠੀਕ ਆ ਜੀ।
ਤੇ ਦੁੱਧ ਦਾ 20 ਕਿਲੋ ਪਲੂਣ ਦਾ ਦਿੱਤਾ ਵਾ, 22-23 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
ਠੀਕ ਆ ਜੀ। ਤੋਰ ਕੇ ਦਿਖਾ ਦਿਓ ਵੀਰ।
ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਬੈਠੀ ਜਾ, ਕੋਈ ਵਾਸਤਾ ਨਹੀਂ ਲੈ, ਜਿੱਧਰ ਤੂੰ ਮਰਜ਼ੀ ਤੁਰਿਆ ਫਿਰ।
ਤੇ ਆ ਮਾੜੀ ਜੀ ਬਾਈ ਸ਼ਾਖ ਜੀ ਆ, ਚੱਲਦੀ ਚੁਲਦੀ ਤਾਂ ਨਹੀਂ ਆ?
ਇਹ ਆਪਾਂ ਖਿੱਚੀ ਵੀ ਨਹੀਂ ਬਾਈ, ਹੈ ਉੱਤੇ ਆ, ਇਹਦਾ ਤਾਂ ਕੋਈ ਚੱਕਰ ਹੀ ਨਹੀਂਗਾ, ਹੈ ਤਾਂ ਵਾ।
ਠੀਕ ਹੈ, ਠੀਕ ਹੈ ਜੀ। ਦੂਜੇ ਸੂਏ ਸੂੰਦੀ ਆ ਜੀ। ਦਿਨ ਬਾਈ ਕਹਿੰਦਾ ਦੋ ਚਾਰ ਹੀ ਲਊਗੀ, ਹੋ ਸਕਦਾ ਸੂ ਵੀ ਪਵੇ, ਕਿਉਂਕਿ ਪਸ਼ੂ ਦਾ ਪਤਾ ਨਹੀਂ ਹੁੰਦਾ, ਉੱਪਰੇ ਥਾਂ ਆ ਕੇ ਸੂ ਵੀ ਪੈਂਦਾ। ਜਾਤ ਬਰੀਡ ਦੀ ਚੰਗੀ ਆ, ਫੁੱਲ ਵਜਨ ਵਾਲੀ ਆ, ਕੱਦ ਕਾਠ ਦੇ ਵੀ ਚੰਗੀ ਆ ਜੀ।
ਸੀਲ ਠੰਡੀ ਪੂਰੀ ਆ ਬਾਈ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬੈਠੀ ਆ।
ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ।
ਲੈ ਲੈ,
ਬਾਕੀ ਤੁਸੀਂ ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ, ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਆ। ਛੋਟੀ ਜਿਹੀ ਸ਼ਾਖ ਆ, ਬਾਈ ਕਹਿੰਦਾ ਆਪਾਂ ਹੱਥ ਵੀ ਨਹੀਂ ਲਾਇਆ ਉਹਨੂੰ, ਚੱਲਦੀ ਵੀ ਹੈ ਨੀ ਗੀ। ਬਾਕੀ ਜੇ ਕਰਮ ਵਾਲੀ 2-4 ਦਿਨ ਕੱਢ ਗਈ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਹਵਾਨਾ ਹੁਣ ਵੀ ਸੋਹਣਾ ਤਿਆਰ ਕੀਤਾ ਹੋਇਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਝੋਲ ਹਵਾਨੇ 'ਚ ਬਹੁਤ ਆ। ਬਾਕੀ ਬਰੀਕ ਬਰੀਕ ਵੇਨ ਚੈੱਕ ਕਰ ਲਓ ਹਵਾਨੇ ਤੇ। ਠੰਡੀ ਸੀਲ ਪੂਰੀ ਹੈ। ਥਣਾਂ ਦੀ ਬਾਈ ਓਕੇ ਹੋ ਜਾਣਾ।
ਹਾਂ, ਥਣਾਂ ਦੀ ਸਾਫ ਆ ਬਾਈ, ਕੋਈ ਭਲਾ ਹੱਥ ਨਾ ਲਾਵੇ, ਆਪਾਂ ਵੀ ਵੇਚਣੀਆਂ ਵਾ ਗਾਂਹ, ਮੁੜ ਕੇ ਆਪਾਂ ਗਲਤ ਲੈ ਕੇ ਕਿਹਨੂੰ ਵੇਚਾਂਗੇ।
ਸਹੀ ਗੱਲ ਹੈ ਜੀ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ, ਬਾਈ ਕਹਿੰਦਾ ਵੱਡੀ ਆ, ਬਾਕੀ ਬਰੀਡ ਵਾਲੀ ਆ ਬਾਈ, ਇਹਨਾਂ ਨੂੰ ਜਿੰਨਾ ਪਾ ਲਓ ਉਨਾ ਹੀ ਦੇ ਦਿੰਦੀ ਹੈ।
ਬਾਈ ਦੇ ਵੀ ਦੇਊਗੀ, ਵੱਡੀ ਆ ਬੈੱਡ ਵਾਲੀ ਆ, ਗਾਂ ਕਿਹੜਾ ਛੋਟੀ। ਹਾਂ,
ਮੁੱਲ ਬਾਈ ਇਹਦਾ?
ਮੁੱਲ ਬਾਈ ਆਪਾਂ 65 ਕਰ ਲਈਏ, 70 ਕਰ ਲਈਏ, 62,000 ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ।
ਜੇ ਮਾੜਾ ਮੋਟਾ ਮਾਨਤਾਨ। ਠੀਕ ਆ ਜੀ। ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 62,000 ਦੀ ਦੇ ਦਾਂਗੇ। ਬਾਕੀ ਛੋਟ ਛੱਪਾ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ, ਤੇ ਦੁੱਧ ਨੇ 18 ਕਿਲੋ ਪਲੂਣ ਨੇ ਦਿੱਤਾ, 20 ਦੇ ਆਸੇ ਪਾਸੇ ਦੇ ਦੂਗੀ।
ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਇਹ ਲੈ ਜੂਗੀ 5-6 ਦਿਨ ਲੈ ਜੂਗੀ।
ਜੀ ਹਫਤਾ ਹੀ ਮੰਨ ਕੇ ਆ ਜਾਓ।
ਉਹ ਸੀਲ ਠੰਡੀ ਬਹੁਤ ਆ ਇਹ ਵੀ। ਹਾਂ, ਹਫ਼ਤਾ ਹੀ, ਹਾਂ ਸੀਲ ਠੰਡੀ।
ਬਾਕੀ ਥਣ ਇਹਦਾ ਵੀ ਪੂਰਾ ਸੋਹਣਾ ਗੈਪ ਤੇ ਨਿਖੜਵਾਂ। ਬਾਕੀ ਹਵਾਨਾ ਕਰਮ ਵਾਲੀ ਇਹ ਵੀ ਸੋਹਣਾ ਤਿਆਰ ਕਰ ਦਿੰਦੀ, ਤੋਰ ਕੇ ਦਿਖਾ ਦਿਓ ਜੀ।
ਨਸਲ ਵਾਲੀ ਆ ਬਾਈ, ਦੋਨੇ ਵਹਿੜਾਂ ਕੋਈ ਐ ਨਹੀਂ ਆ ਵੀ ਦੋਗਲੇ ਅੰਗ ਚ ਆ।
ਚੰਗੀ ਬਰੀਡ ਵਾਲੀਆਂ ਹੀ ਆ, ਸਹੀ ਗੱਲ ਹੈ ਜੀ। ਤੇ ਬਾਕੀ ਵੱਡੀਆਂ ਏ, ਕੋਈ ਛੋਟੀਆਂ ਨਹੀਂ, ਕੋਈ ਲਿੱਸੀਆਂ ਫਿੱਕੀਆਂ ਨਹੀਂ, ਕੱਦ ਕਾਠ ਦੇ ਪੱਖ ਤੋਂ ਇਹ ਵੀ ਚੰਗੀ ਆ। ਦੂਜੇ ਸੂਏ ਸੂੰਦੀ ਆ, ਡੇਟ ਮੁਤਾਬਕ ਹਫਤਾ ਲੈ ਜਾਓ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, 2-4 ਦਿਨ ਇੱਧਰ ਉੱਧਰ ਵੀ ਕਰ ਦਿੰਦਾ।
ਤਿਆਰੀ ਕਰਮ ਵਾਲੀ ਦੀ ਚੰਗੀ ਆ ਬਾਈ ਕਹਿੰਦਾ।
ਊਂ ਵੀ ਸੀਲ ਠੰਡੀਆਂ ਬਾਈ, ਕੋਈ ਆਏ ਨਹੀਂ ਲੱਤਾਂ ਛੱਡਣ ਵਾਲਾ ਕੰਮ ਹੈ ਨਹੀਂ, ਭਲਾ ਜਵਾਕ ਚੋਈ ਜਾਵੇ ਲੈ।
ਮੇਨ ਗੱਲ ਬਾਈ ਸੀਲ ਠੰਡੀ ਦੀ ਹੁੰਦੀ, ਸੀਲ ਠੰਡੀ ਹੋਵੇ ਪੱਕੇ ਲੇਵਿਆਂ ਦੀਆਂ, ਭਲਾ ਚਾਰ ਸੂਏ ਸੂ ਪੈਣ, ਲੇਵੇ ਕਰਮ ਵਾਲੀਆਂ ਦੇ ਐਂ ਰਹਿਣਗੇ।
ਬਾਕੀ ਲੇਵੇ ਟੁੱਟਵੇਂ ਨਹੀਂ, ਪੱਕੇ ਲੇਵਿਆਂ ਦੀਆਂ, ਫਿੱਟ ਲੇਵੇ ਵਾਲੀਆਂ। ਹਾਂ।
ਥਣ ਬਹੁਤ ਚੰਗਾ ਲੱਗਿਆ, ਚੈੱਕ ਕਰ ਸਕਦੇ ਹੋ। ਹਫ਼ਤੇ ਤੀਕਰ ਦਾ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਕੱਲੀ ਕੱਚੀ ਕੱਚੀ ਆ ਜੀ, 18-20 ਕਿਲੋ ਦੁੱਧ, ਕੋਈ ਬਾਹਲਾ ਵੀ ਨੀ ਗਾਂ ਨੂੰ। ਬਾਕੀ ਸੇਵਾ ਦੇ ਸਿਰ ਤੇ ਆ ਜਿਹੜਾ ਦੁੱਧ, ਜੇ ਤੁਸੀਂ ਸੇਵਾ ਵੱਧ ਕਰੋਗੇ ਤਾਂ ਪਲੱਸ ਵੀ ਲੈ ਲਓਗੇ। ਥਣਾਂ ਦੀਆਂ ਇਹ ਵੀ ਬਾਈ ਓਕੇ ਆ।
ਬਾਈ ਸਾਫ ਆ ਸਾਫ, ਕੋਈ ਥਣਾਂ ਨੂੰ ਤਾਂ ਭਲਾ ਹੱਥ ਨਾ ਲਾਵੇ।
ਠੀਕ ਆ ਜੀ, ਠੀਕ ਆ। ਥਣਾਂ ਦਾ ਮੇਨ ਗੱਲ ਹੁੰਦੀ ਕਿਉਂਕਿ ਕਈ ਵਾਰ ਕੋਈ ਵੀਰ ਨਾ ਦੂਰੋਂ ਦੂਰੋਂ ਚੱਲ ਕੇ ਆਉਂਦਾ ਗਾ।
ਨਾ ਨਾ ਕੋਈ ਉਹ ਜਿਹਾ ਨਹੀਂ ਕੋਈ ਚੱਕਰ ਕੋਈ ਆ ਥਣ ਉਹੀ ਦੱਸੀ ਜਾਂਦਾ ਬਾਈ, ਪੱਧਰ ਇੱਕੋ ਜਿਹੇ ਪਏ ਚਾਰੇ, ਕੋਈ ਉੱਚਾ ਨੀਵਾਂ ਨੀਗਾ ਥਣ।
ਸਹੀ ਗੱਲ ਆ ਜੀ, ਕੋਈ ਉੱਚਾ ਨੀਵਾਂ ਨੀਗਾ। ਬਾਕੀ ਬੇਫਿਕਰ ਹੋ ਕੇ ਆਜੋ, ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲੈ ਕੇ ਆਂਦੀ ਆ ਆਪ।
ਬਾਈ ਭਲਾ ਹੱਥ ਨਾ ਲਾਵੇ ਥਣਾਂ ਨੂੰ, ਕੋਈ ਨਹੀਂ ਤਾਂ ਗਾਰੰਟੀ ਆਪਣੀ ਅਗਲੇ ਦੇ ਘਰ ਤੱਕ ਵੀ ਆ। ਹੋਰ ਦੱਸ।
ਠੀਕ ਹੈ ਜੀ। ਮੁੱਲ ਬਾਈ ਇਹਦਾ?
ਮੁੱਲ ਯਾਰ ਕਰਾਉਣ ਨੂੰ 50 ਕਰਾ ਲਓ, 55 ਅਗਲੇ 48,000 ਦੇ ਦਾਂਗੇ, ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਹੈ ਜੀ। ਬਾਈ ਕਹਿੰਦਾ
ਹੋਰ ਕੋਈ ਅਗਲਾ ਮੰਗਣ ਨੂੰ 55 ਵੀ ਮੰਗ ਲੈਂਦੇ ਆ, 60 ਮੰਗੀ ਜਾ, ਉਹਦਾ ਫਾਇਦਾ ਨਹੀਂ ਕੋਈ, ਮਾਣ ਤਾਣ ਕਰ ਦਿਆਂਗੇ ਇਹਦੇ ਚ।
ਸਹੀ ਗੱਲ ਹੈ ਜੀ। 48,000 ਚ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਕੱਲੀ ਕੱਚੀ ਆ, ਦਿਨਾਂ ਤੇ ਆ ਕੇ ਵੈੜ ਪੂਰੀ ਸੋਹਣੀ ਤਿਆਰ ਹੋ ਜਾਣੀ ਆ।
ਉਹ ਸੂਈ ਹੁੰਦੀ ਆਪਾਂ ਵੀ 55 ਮੰਗ ਲੈਂਦੇ ਇਹਦਾ ਹੈ।
ਸਹੀ ਗੱਲ ਆ ਜੀ। 3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਸੂੰਦੀ ਆ ਬਾਈ, 24 ਤਰੀਕ ਨੂੰ ਇਹਦੇ 25 ਨੂੰ ਦਿਨ ਪੂਰੇ ਹੋਣੇ ਆ।
ਅੱਜ ਤਰੀਕ ਹੋ ਗਈ 17, 3 ਇਹ ਬਾਈ 4 ਉਹ 7, 10 ਦਾ ਨਹੀਂ ਮੰਨ ਕੇ ਆ ਜਾਣਾ।
ਹਾਂ ਹਾਂ, 10 5 7 ਦਿਨ ਉੱਤੇ ਵੀ ਲੈ ਜਾਂਦਾ ਪਸ਼ੂ।
ਹਾਂਜੀ, ਬਾਹਰ ਕੱਢ ਲਈ ਵੀਰ।
ਇਹ ਤੀਜੇ ਸੂਏ ਆ ਬਾਈ।
ਕਹਿਣ ਨੂੰ ਬਾਈ ਦੂਜੇ ਵੀ ਕਹਿ ਸਕਦੇ ਕਿਉਂਕਿ ਪੂਰੀ ਵੱਡੇ ਕੱਦ ਕਾਠ ਦੀ ਤੇ ਹੈਵੀ ਬੋਡੀ ਦੀ ਗਾਂ ਏ, ਮੱਝਾਂ ਵਰਗੀ ਆ।
ਮਈਆਂ ਵਰਗੀ ਗਾਂ ਯਾਰ, ਭਲਾ ਰੱਸਾ ਸੱਟ ਕੇ ਐਂ ਬਹਿ ਜਾ, ਕੋਈ ਵਾਸਤਾ ਨਹੀਂ ਇਹਨੂੰ।
ਠੀਕ ਆ ਜੀ। ਰੀਜਨਲ ਤੀਜਾ ਸੂਆ ਸੂੰਦੀ ਆ, ਵੱਡੀ ਵੱਡੀ ਬਹੁਤ ਆ, ਚੌੜੇ ਪਿੱਠ ਪੂੜੇ ਦੀ, ਬਰੀਡ ਵਾਈਜ਼ ਵੀ ਚੰਗੀ ਆ ਜੀ। ਸ਼ਾਹ ਇਹਦੇ ਵੀ ਬਾਈ ਮਾੜੀ ਜੀ ਹੈਗੀ ਆ ਉਹ ਚਾ।
ਉਹਦਾ ਕੋਈ ਚੱਕਰ ਨਹੀਂ ਬਾਈ, ਦੂਜੇ ਪਾਸੇ ਵੀ ਹੈਗੀ ਆ, ਉਹ ਮੂੰਹ ਹੀ ਹੈ ਨਹੀਂ ਇਹਨਾਂ ਦੇ।
ਠੀਕ ਆ, ਮੂੰਹ ਹੀ ਹੈ ਨੀ, ਊਂ ਹੀ ਕਦੇ ਕਿਸੇ ਕਿਸੇ ਪਸ਼ੂ ਦੇ ਨਾਲ ਥੋੜੀਆਂ ਥੋੜੀਆਂ ਆ ਜਾਂਦੀਆਂ ਹੁੰਦੀਆਂ, ਤੁਸੀਂ ਵੇਂਹਦੇ ਰਹਿੰਦੇ ਆ ਵੀਡੀਓ 'ਚ।
ਹਾਂ। ਹੂੰ ਹੂੰ
ਬਾਕੀ
ਉਹ ਮਈਆਂ ਵਰਗੀ ਆ ਬਾਈ, ਜਿੱਥੇ ਮਰਜ਼ੀ ਆ ਛੱਡ ਕੇ ਰੱਸਾ ਲੈ, ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਲਓ ਜੀ, ਚਾਹੇ ਵਿਹੜੇ 'ਚ ਬਹਿ ਕੇ ਚੋ ਲਓ ਜੀ।
ਇਹਦਾ ਤਾਂ ਮੂੰਹ ਵੀ ਹੈ ਨਹੀਂ ਲੈ, ਨਾ ਉਹ ਦੂਜੀ ਦਾ ਮੂੰਹ ਉਧਰ ਦੀ ਵੇਖ ਲੈ ਭਲਾ, ਕੋਈ ਚੱਕਰ ਨਹੀਂ।
ਇਹਦਾ ਤਾਂ ਮੂੰਹ ਵੀ ਹੈ ਨੀ, ਸਹੀ ਗੱਲ ਆ ਜੀ। ਜਦੋਂ ਮੂੰਹ ਹੀ ਹੈ ਨੀ ਫਿਰ ਚੱਲਣੀ ਤਾਂ ਬਾਈ ਕਾਹਦੀ ਆ ਇਹ।
ਹਾਂ।
ਬਾਕੀ ਝੋਲ ਬਹੁਤ ਆ, ਦਿਨ ਬਹੁਤ ਪਏ ਆ ਬਾਈ, ਸਟਾਰਟ ਹੀ ਕੀਤਾ ਕਰਮ ਵਾਲੀ ਨੇ ਹਵਾਨਾ ਤਿਆਰ ਕਰਨਾ।
ਲੈ
ਜਿੱਦੇ ਬਾਈ ਤਿਆਰ ਹੋ ਗਈ ਉਹਦੇ ਤਾਂ ਗੱਲਾਂ ਕਰਾ ਦੂਗੀ।
ਉਹਦੇ ਬਾਈ ਮੰਗਣ ਨੂੰ ਅਗਲਾ 70 ਵੀ ਮੰਗ ਲੂ, ਇਹਦਾ ਤਾਂ ਵੀ ਬਾਹਲਾ ਹੈ ਨਹੀਂ, ਜਿੱਡੀ ਮੈਂ ਵਰਗੀ ਹੈਗੀ ਆ।
ਸਹੀ ਗੱਲ ਆ ਜੀ।
ਹੈਂ
ਜਿੱਡੀ ਹੈਗੀ ਆ ਫੁੱਲ ਵੱਡੇ ਕੱਦ ਕਾਠ ਦੀ, ਪਲੀ ਪੁਲੀ ਚੰਗੀ ਆ ਬਾਈ, ਫੁੱਲ ਸੇਵਾ ਵਾਲੇ ਘਰੋਂ ਆਈ ਲੱਗਦੀ ਆ।
ਬਾ ਵਜਨ ਬਾਈ ਸਾਂਭ ਬਹੁਤ ਸੀ, 4 ਤੋਂ ਆਈ ਆ, ਹੁਣ ਆਪਣੇ ਕੋਲ ਹਰੇ ਪੱਠੇ ਖਾਈ ਜਾਂਦੀ ਆ, ਕੋਈ ਵਾਸਤਾ ਨਹੀਂ। ਅਗਲਾ ਕਹਿੰਦਾ 4 ਤੇ ਲੱਗਿਆ ਵਾ ਪੱਠੇ ਨਹੀਂ ਖਾਂਦਾ, ਆ ਤੇਰੇ ਸਾਹਮਣੇ ਵੇਖ ਲੈ ਡਰਮ ਹੂ ਰੱਜੀ ਫਿਰਦੀ ਆ, ਚਾਰੂ ਬਥੇਰੀ ਆ, ਕੋਈ ਐ ਨਹੀਂਗਾ।
ਸਹੀ ਗੱਲ ਆ ਜੀ, ਪੂਰੀ ਗੋਲ ਮਟੋਲ ਆ। ਮੇਨ ਗੱਲ ਬਈ ਜੇ ਪਸ਼ੂ ਖਾਊਗਾ ਫੇਰ ਹੀ ਦੁੱਧ ਦੇਊਗਾ।
ਹੂੰ ਹੂੰ
ਚਾਰੂ ਚੰਗਾ ਪਸ਼ੂ ਤਾਂ ਦੁੱਧ ਆਪੇ ਹੀ ਦੇ ਦੇਣਾ ਉਹਨੇ।
ਹੂੰ ਲੈ
ਇਹ ਤੇ ਸੀਲ ਸਾਊ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਚਾਹੇ ਝੂਟੀ ਚੱਲਿਓ ਜੀ ਥਣਾਂ ਨਾਲ।
ਲੈ
ਥਣਾਂ ਦੀ ਇਹ ਵੀ ਡਨ ਹੋਊਗੀ। ਮੁੱਲ ਬਈ ਇਹਦਾ?
ਇਹ ਯਾਰ ਮੁੱਲ ਕਿੰਨਾ ਮਰਜ਼ੀ ਕਰਾ ਲੈ, 55,000 ਹੀ ਦੇ ਦਿਆਂਗੇ ਵੈੜ ਆਪਾਂ।
ਠੀਕ ਆ ਜੀ, ਜਿੱਦੇ ਤਿਆਰ ਹੋਊਗੀ ਉਹਦੇ ਤਾਂ।
ਉਹਦੇ 75 ਆ, 70 ਕਰਾ ਲਈਏ, 75 ਕਰਾ ਲਈਏ, ਉਹਦੇ ਇਹ ਹੋਊਗਾ।
ਸਹੀ ਗੱਲ ਆ ਜੀ। ਅੱਜ ਕੱਚੀ ਕਰਕੇ 55,000 ਰੁਪਿਆ, ਦੁੱਧ ਵੀ ਕਰਮ ਵਾਲੀ ਚੰਗਾ ਪਾ ਦੂਗੀ,
ਦੁੱਧ ਬਾਈ 18 19 ਕਿਲੋ ਇਹਦਾ ਵੀ ਦਿੱਤਾ ਵਾ, 20 22 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ, ਕੱਚੀ ਕੱਚੀ ਆ।
ਕੋਈ ਬਾਹਲਾ ਨਹੀਂ, ਕੱਲੀ ਕੱਚੀ ਕੱਚੀ ਆ ਜੀ।
ਲੈ
ਝੋਲ ਦਿਖਾ ਦਿਓ ਜੀ ਹਵਾਨੇ 'ਚ, ਜੇ ਆਪਾਂ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ।
ਲੈ ਲੈ
ਸਾਰੀ ਝੋਲ ਕੱਢ ਕੇ ਸੂਣਾ ਜੀ ਇਹਨੇ। ਥਣਾਂ ਦੀ ਵੀ ਸਾਫ਼ ਆ ਜੀ। ਐਂਡ ਤੇ 4 ਨੰਬਰ ਬਾਈ।
ਇਹ ਤੋਕੜ ਆ ਬਾਈ, ਆਪਣੇ ਕੋਲੇ ਅੱਜ ਹੀ ਆਈ ਆ ਸੁਬਾਹ।
ਠੀਕ ਆ ਜੀ।
ਇਹ ਥੱਲੇ ਉਹਦਾ ਦੁੱਧ 6 ਕਿਲੋ ਕਹਿੰਦੇ ਸੀਗੇ।
ਠੀਕ ਆ ਜੀ।
ਆਪਾਂ 5 ਮੰਨ ਕੇ ਲਈਏ, 4 ਮੰਨ ਕੇ ਦੇਵਾਂਗੇ।
ਠੀਕ ਆ ਜੀ। ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਯਾਰ ਸੂਈ ਨੂੰ 3.5 4 ਮਹੀਨੇ ਹੋ ਗਏ ਸੀ, ਵੱਛੀ ਉਹਨਾਂ ਨੇ ਰੱਖ ਲਈ ਆ।
ਠੀਕ ਆ। ਤੇ ਏਆਈ ਵਗੈਰਾ ਤਾਂ ਨਹੀਂ ਹੋਈ ਬਾਈ?
ਬੱਚੀ ਡੱਬੀ ਸੀਗੀ ਮਗਰ, ਉਹ ਕਹਿੰਦੇ ਬੱਚੀ। ਨਹੀਂ, ਇਹ ਆਈ ਨਹੀਂ ਹੋਈ ਬਾਈ, ਆਪਾਂ ਐਵੇਂ ਕਹਿ ਦਈਏ ਵੀ 10 ਦਿਨ ਹੋ ਗਏ ਟੀਕਾ ਭਰਾਏ ਨੂੰ, ਖਾਲੀ ਕਰਕੇ ਲਈ ਆ, ਖਾਲੀ ਕਰਕੇ ਦੇਵਾਂਗੇ।
ਠੀਕ ਠੀਕ ਆ ਜੀ।
ਥਣਾਂ ਥੁਣਾਂ ਦੀ ਸਾਫ ਆ, ਚਵਾਈ ਦੀ ਸਾਫ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਤੜਕੇ ਦੀ ਚੋਈ ਵੀ ਆ ਜੀ ਗਾਂ, ਤੇ ਜੇ ਸ਼ਾਮ ਦੇ, ਹਾਂ ਠੀਕ ਆ, 2-2.5 ਘੰਟੇ ਹੋ ਗਏ ਸੂਈ ਨੂੰ, ਚੋਈ ਨੂੰ।
2 ਘੰਟੇ ਹੋ ਗਏ ਹੋਣਗੇ, 7 ਵਜੇ ਚੋਈ ਹੋਊ, 6:30 ਵਜੇ।
ਬਾਕੀ ਥਣ ਬਹੁਤ ਚੰਗਾ ਗਾ, ਦੇਖ ਸਕਦੇ ਹੋ ਤੁਸੀਂ। ਬਾਈ ਕਹਿੰਦਾ ਆਪਾਂ 5 ਮੰਨ ਕੇ ਗਏ ਆ, 4 ਕਿਲੋ ਦੁੱਧ ਨੈਟ ਤਿਆਰ ਆ, 2 ਕਿਲੋ ਉਸ ਵੇਲੇ, 2 ਕਿਲੋ ਉਸ ਵੇਲੇ। ਜਿਹਨੇ ਦੁੱਧ ਪੀਣਾ ਹੋਵੇ ਉਹਦੇ ਵਾਸਤੇ ਮਾੜੀ ਵੀ ਨਹੀਂ।
ਬਾਈ ਬੱਚੀ ਆ, ਕੋਈ ਕਿਹੜਾ ਵੀ ਗਾਂ ਟਾਈਪ ਆ, ਦੂਜਾ ਸੂਆ ਵਾ।
ਹਾਂ ਸਹੀ ਗੱਲ ਆ, ਕੋਈ ਵੱਡਾ ਨੀ ਗਾ, ਬੱਚੀ ਹਾਣ ਆ। ਪਹਿਲੇ ਸੂਏ ਬਾਈ ਸੂਈ ਆ?
ਹਾਂ, ਦੂਜੇ ਵਾਸਤੇ ਸੂਣਾ ਬਾਈ ਇਹ, ਭਰੂ ਟੀਕਾ ਅਗਲਾ, ਇੱਕ ਪਹਿਲੇ ਸੂਈ ਸੂਈ ਵੀ ਆ ਜੇ।
ਠੀਕ ਆ, ਪਹਿਲੇ ਸੂਏ ਸੂਈ ਵੀ ਆ। ਮੁੱਲ ਬਾਈ ਇਹਦਾ?
ਬਾਈ ਯਾਰ 5 ਦੀ ਦੇ ਦਿਆਂਗੇ, ਕੌਣ ਹੋਊਗਾ 7 ਕਰਾ ਲਓ, 75 ਕਰਾ ਲਓ, 5 ਦੀ ਦੇ ਉਹ ਕਰ ਦਿਆਂਗੇ, ਕੋਈ ਚੱਕਰ ਨੀ।
ਚੱਲ 500 ਛੋਟ ਕਰ ਦੇ। ਠੀਕ ਆ ਜੀ, 5000 ਰੁਪਇਆ ਬਾਈ ਮੁੱਲ ਕਰਦੇ ਆ, 500 ਛੋੜ, 4500 ਦੀ ਵੱਛੀ ਲੈ ਜਾਓ। ਦੁੱਧ ਪੀਣ ਨੂੰ ਕੋਈ ਮਾੜੀ ਵੀ ਨਹੀਂ।
ਉਹ ਇੰਨੇ ਦੀ ਬਾਈ ਕੋਈ ਫੰਡਰ ਵੱਛੀ ਨਹੀਂ ਦਿੰਦਾ ਗਾ, ਇਹ ਤਾਂ ਦੁੱਧ ਦਿੰਦੀ ਆ, ਅਗਲਾ 15,000 ਰੁਪਇਆ ਮੰਗ ਲੈਂਦਾ ਵੀ।
ਸਹੀ ਗੱਲ ਆ, ਨਹੀਂ ਦਿੰਦਾ ਬਾਈ, ਨਹੀਂ ਦਿੰਦਾ। ਬਾਕੀ ਬਾਈ ਕਰਮ ਵਾਲੀ ਗਾਂ ਰਹਿ ਗਈ ਤਾਂ ਪੈਸੇ ਪੂਰੇ ਕਰ ਜਾਣੀ, ਫੁੱਲ ਹੀ ਪੈਸੇ ਦੇ ਜਾਣੇ ਆ।
ਹੋਰ ਉਹੀ ਤਾਂ ਗੱਲ। ਆਪਣੇ ਕੋਲ ਗਾਂ ਲਗਾਇਆ ਸੀ, ਉਹ ਕਹਿੰਦੇ ਵੱਛੀ ਰੱਖਾਂਗੇ, ਵਿੱਚ ਪਾ ਲਈ ਸੀ ਆਪਾਂ।
ਠੀਕ ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।